ਹਾਂਜੀ ਸਰ, ਇਹ ਜਿਹੜਾ ਸਿਵਲ ਲਾਈਨ ਦੇ ਵਿੱਚ ਮਾਮਲਾ ਦਰਜ ਹੋਇਆ, ਇਹਦੇ ਬਾਰੇ ਜਾਣਕਾਰੀ।
ਜਿਹੜਾ ਸਿਵਲ ਲਾਈਨ 'ਚ ਮੁਕੱਦਮਾ ਦਰਜ ਹੋਇਆ, ਇਹ ਇੱਕ ਰਵੀਕਾਂਤ ਨਾਂ ਦਾ ਵਿਅਕਤੀ ਹੈ। ਇਹ ਪੇਂਟਰ ਦਾ ਕੰਮ ਕਰਦਾ। ਇਹ ਬੰਦੇ ਦੇ ਖਿਲਾਫ ਐਲੀਗੇਸ਼ਨ ਇਹਨਾਂ ਦੇ ਗੁਆਂਢ 'ਚ ਲੇਡੀ ਹੈ, ਉਹਨਾਂ ਨੇ ਲਗਾਏ ਸੀ ਵੀ ਉਹਨਾਂ ਦੀਆਂ ਬੱਚੀਆਂ ਨਾਲ ਇਹਨੇ ਗਲਤ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਸ ਸਬੰਧ 'ਚ ਪੋਸਕੋ ਐਕਟ ਅਧੀਨ ਮੁਕੱਦਮਾ ਦਰਜ ਕੀਤਾ ਗਿਆ ਹੈ। ਦੋਸ਼ੀ ਨੂੰ ਕੱਲ੍ਹ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਅੱਜ ਦੋਸ਼ੀ ਨੂੰ ਮਾਣਯੋਗ ਅਦਾਲਤ 'ਚ ਪੇਸ਼ ਕੀਤਾ ਜਾ ਰਿਹਾ ਹੈ ਅਤੇ ਜਿਸ ਸੰਬੰਧੀ ਅੱਗੇ ਫਰਦਰ ਡਿਟੇਲ 'ਚ ਤਫਤੀਸ਼ ਜਾਰੀ ਹੈ।
ਸਰ, ਇਹ ਕਿਸ ਤਰ੍ਹਾਂ ਮਤਲਬ ਬੱਚਿਆਂ ਨੂੰ ਕੀ ਕਹਿ ਕੇ ਲੈ ਕੇ ਜਾਂਦਾ ਸੀਗਾ ਜੀ, ਕਿਹੜੇ ਘਰ 'ਚ ਲੈ ਕੇ ਜਾ ਰਿਹਾ ਸੀਗਾ?
ਬੱਚਿਆਂ ਨੂੰ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਇਹ ਲੱਗਿਆ ਵੀ ਇਹ ਗੱਲ ਸਾਹਮਣੇ ਆਈ ਹੈ ਕਿ ਬੱਚਿਆਂ ਨੂੰ ਟੋਫੀ ਜਾਂ ਬਿਸਕੁਟ ਦਾ ਲਾਲਚ ਦੇ ਕੇ ਨਾਲ ਲੈ ਕੇ ਜਾਂਦਾ ਸੀ ਗੁਆਂਢ 'ਚ।
ਸਰ, ਪਤਾ ਲੱਗਿਆ ਪ੍ਰਵਾਸੀ ਦੱਸਿਆ ਜਾ ਰਿਹਾ ਜੀ ਬੰਦਾ?
ਇਹ ਲੇਡੀ ਵੀ ਪ੍ਰਵਾਸੀ ਹੈ ਜਿਨ੍ਹਾਂ ਨੇ ਕੰਪਲੇਨੈਂਟ ਹੈ ਅਤੇ ਜਿਹੜਾ ਦੋਸ਼ੀ ਉਹ ਵੀ ਪ੍ਰਵਾਸੀ।
ਸਰ, ਇਹ ਪਤਾ ਲੱਗਿਆ ਵੀ ਕਿੰਨੇ ਦਿਨ ਤੋਂ ਬੱਚਿਆਂ ਨਾਲ ਕਰ ਰਿਹਾ ਸੀਗਾ, ਜਿਸ ਤਰ੍ਹਾਂ FIR?
ਇਹ ਇਸ ਸੰਬੰਧ 'ਚ ਹਜੇ ਡਿਟੇਲ ਤਫਤੀਸ਼ ਰਿਮਾਂਡ ਲੈ ਕੇ ਦੋਸ਼ੀ ਦਾ ਕੀਤੀ ਜਾ ਰਹੀ ਹੈ। ਇਹ ਹਜੇ ਦੌਰਾਨੇ ਰਿਮਾਂਡ ਕਲੀਅਰ ਹੋਵੇਗਾ।
ਬੱਚੀਆਂ ਸਰ ਨਾਬਾਲਗ ਸੀਗੀਆਂ ਜੀ?
ਹਾਂਜੀ, ਛੋਟੀਆਂ ਬੱਚੇ ਨੇ,
ਕਿੰਨੀ ਕਿੰਨੀ ਕੁ ਉਮਰ ਸੀਗੀ ਜੀ?
ਬੱਚੀਆਂ ਛੋਟੀਆਂ ਬੱਚੀਆਂ ਨੇ, 10 ਸਾਲ ਤੋਂ ਉੱਪਰ।
ਸਰ, ਅਗਲੀ ਕਾਰਵਾਈ ਕੀ ਸ਼ੁਰੂ ਕੀਤੀ ਹੈ?
ਅਗਲੀ ਹੁਣ ਇਹਦਾ ਰਿਮਾਂਡ ਲੈ ਕੇ ਦੋਸ਼ੀ ਦਾ ਜੋ ਤਫਤੀਸ਼ ਹੈ ਪੋਸਕੋ ਐਕਟ ਤੇ 65(2) BNS ਦੇ ਅਧੀਨ ਉਹ ਅੱਗੇ ਤਫਤੀਸ਼ ਕੀਤੀ ਜਾਊ।
ਬੱਚਿਆਂ ਦਾ ਮੈਡੀਕਲ ਜੀ?
ਸਭ ਕੁਝ ਕਰਾਇਆ ਜਾਊਗਾ, ਬੱਚਿਆਂ ਦਾ ਮੈਡੀਕਲ ਵੀ ਕਰਾਇਆ।